ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਂਦੇ ਆ ਸੂਜੀ ਦੀ ਬਰਫੀ ਤੇ ਉਹਦੇ ਲਈ ਆਪਾਂ ਇੱਕ ਕੌਲੀ ਸੂਜੀ ਦੀ ਲਈ ਆ ਤੇ ਇੱਧਰ ਆਪਾਂ ਫਰਾਈ ਪੈਨ 'ਚ ਘਿਓ ਪਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਸੂਜੀ ਪਾਵਾਂਗੇ। ਹਾਂਜੀ, ਸੂਜੀ ਆਪਾਂ ਹੁਣ ਵਿੱਚ ਪਾਉਣੇ ਆ ਤੇ ਸੂਜੀ ਆਪਾਂ ਥੋੜੀ ਜਿਹੀ ਭੁੰਨਣੀ ਆ ਇਹਦੇ 'ਚ। ਜਦੋਂ ਸੂਜੀ ਆਪਣੀ ਥੋੜੀ ਜਿਹੀ ਬਰਾਊਨ ਹੋ ਜੂਗੀ ਨਾ, ਫਿਰ ਆਪਾਂ ਗੈਸ ਬੰਦ ਕਰ ਦੇਣਾ। ਹਾਂਜੀ, ਸੂਜੀ ਸਾਡੀ ਦੇਖੋ ਬਰਾਊਨ ਹੋ ਗਈ ਥੋੜੀ ਥੋੜੀ ਤੇ ਜ਼ਿਆਦਾ ਬਰਾਊਨ ਨਹੀਂ ਕਰਨੀ ਹੈਗੀ ਆਪਾਂ। ਤੇ ਇਹ ਤੋਂ ਬਾਅਦ ਹੁਣ ਆਪਾਂ ਗੈਸ ਬੰਦ ਕਰ ਦੇਣਾ ਤੇ ਉਦੋਂ ਬਾਅਦ ਆਪਾਂ ਬਣਾਉਣੇ ਆ ਚਾਸਨੀ ਇਹਦੇ ਵਿੱਚ ਪਾਉਣ ਲਈ। ਹਾਂਜੀ, ਆਹ ਇੱਕ ਸੂਜੀ ਦੀ ਆਪਾਂ ਕੌਲੀ ਲਈ ਸੀ ਤੇ ਇਹ ਹੁਣ ਆਪਾਂ ਨੇ ਅੱਧੀ ਉਹ ਖੰਡ ਦੀ ਪਾਉਣੀ ਆ। ਜੇ ਆਪਾਂ ਇੱਕ ਕੌਲੀ ਸੂਜੀ ਦੀ ਲੈਣਾ ਤਾਂ ਅੱਧੀ ਖੰਡ ਪਾਉਣੀ ਆ। ਤੇ ਆਪਾਂ ਓਨਾ ਹੀ ਪਾਣੀ ਲਿਆ, ਦੇਖੋ ਅੱਧੀ ਕੌਲੀ, ਤੇ ਉਹਦੇ ਵਿੱਚ ਆਪਾਂ ਹੁਣ ਖੰਡ ਪਾ ਦੇਣੀ ਹੈ। ਇਹ ਆਪਾਂ ਚਾਸਨੀ ਤਿਆਰ ਕਰਦੇ ਹਾਂ। ਹਾਂਜੀ, ਹੁਣ ਆਪਣੀ ਚੀਨੀ ਖੁਰ ਗਈ ਤੇ ਹੁਣ ਇਹਦੇ ਵਿੱਚ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਤੇ ਆਪਾਂ ਸਲੋ ਗੈਸ ਤੇ ਹੀ ਹੁਣ ਚੀਨੀ ਨੂੰ ਰੱਖਾਂਗੇ, ਚਾਸਣੀ ਨੂੰ, ਤੇ ਆਪਾਂ ਬਾਹਲੀ ਜ਼ਿਆਦਾ ਗਾੜ੍ਹੀ ਨਹੀਂ ਕਰਨੀ ਇਹ। ਤੇ ਹਾਂਜੀ, ਚਾਸਣੀ ਸਾਡੀ ਰੈਡੀ ਆ। ਹੁਣ ਆਪਾਂ ਸੂਜੀ ਦੇ ਵਿੱਚ ਪਾਉਣੀ ਆ। ਚਲੋ ਆਪਾਂ ਪਾਈਏ। ਹਾਂਜੀ, ਚਾਸਣੀ ਆਪਾਂ ਵਿੱਚ ਪਾਤੀ ਤੇ ਹੁਣ ਆਪਾਂ ਸਲੋ ਗੈਸ ਤੇ ਇਹਨੂੰ ਹੋਰ ਪਕਾਉਣਾ। ਹਾਂਜੀ, ਹੁਣ ਆਪਣੀ ਸੂਜੀ ਦੇਖੋ, ਆਪਾਂ ਦੇਖ ਲੈਣੀ ਆ ਪਹਿਲਾਂ। ਇਹ ਇਹਦੇ 'ਚ ਅਸੀਂ ਕੌਲੀ 'ਚ ਕੱਢ ਲਈ ਸੀਗੀ ਤੇ ਤਾਂ ਕਿ ਠੰਡੀ ਹੋ ਜਾਵੇ। ਇਹਦੀ ਗੋਲੀ ਜਿਹੀ ਬਣਾ ਕੇ ਦੇਖ ਲੈਣੀ ਆ ਵੀ ਬਣਦੀ ਆ ਤੇ ਇਕੱਠੀ ਹੁੰਦੀ ਆ, ਤੇ ਫਿਰ ਆਪਣੀ ਸੂਜੀ ਤਿਆਰ ਆ ਬਰਫੀ ਲਈ। ਹਾਂਜੀ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ, ਹੁਣ ਆਪਾਂ ਥਾਲ ਲੈ ਲਿਆ, ਇਹਦੇ 'ਚ ਘਿਓ ਪਾ ਲਿਆ ਤੇ ਆਪਾਂ ਸਾਰੇ ਲਾ ਦੇਣਾ ਥਾਲ ਦੇ ਵਿੱਚ। ਹਾਂਜੀ, ਹੁਣ ਆਪਾਂ ਥਾਲ ਦੇ ਵਿੱਚ ਕੱਢ ਲੈਣਾ।
ਤੇ ਇਹਨੂੰ ਵਿੱਚ ਚੰਗੀ ਤਰ੍ਹਾਂ ਸਾਰੇ ਲਾ ਦੇਣਾ। ਹਾਂਜੀ, ਥਾਲ ਦੇ ਵਿੱਚ ਆਪਾਂ ਪਾਤਾ ਹੁਣ ਦੇਖੋ, ਤੇ ਜਮਾਉਣ ਲਈ, ਤੇ ਇਹਦੀਆਂ ਹੁਣ ਟਿੱਕੀਆਂ ਬਣ ਜਾਣੀਆਂ ਨੇ। 1-2 ਘੰਟੇ ਲਈ ਆਪਾਂ ਇਹਨੂੰ ਰੱਖ ਦੇਣਾ ਹੁਣ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਹਾਂਜੀ, ਦੇਖੋ ਬਰਫੀ ਸਾਡੀ ਜੰਮ ਗਈ ਹੁਣ ਸੂਜੀ ਦੀ। ਹੁਣ ਇਹਨੂੰ ਕੱਟਦੇ ਆਪਾਂ ਪੀਸ। ਤੁਸੀਂ ਕਿਸੇ ਵੀ ਲੋਟ ਇਹਨਾਂ ਨੂੰ ਕੱਟ ਸਕਦੇ ਹੋ ਪੀਸ ਆਪਦੇ ਹਿਸਾਬ ਨਾਲ, ਜਿੱਦਾਂ ਤੁਹਾਨੂੰ ਵਧੀਆ ਲੱਗਣ ਉਦਾਂ ਹੀ ਕੱਟ ਲਓ। ਹਾਂਜੀ, ਦੇਖੋ ਕਿੰਨੀਆਂ ਵਧੀਆ ਟਿੱਕੀਆਂ ਜੰਮੀਆਂ ਨੇ, ਤੇ ਦੇਖ ਲਓ ਕਿੰਨੀ ਵਧੀਆ। ਤੇ ਇਹ ਹੁਣ ਜਦੋਂ ਰੱਖੜੀਆਂ ਵੇਲੇ ਤੁਸੀਂ ਘਰੇ ਹੀ ਤਿਆਰ ਕਰ ਸਕਦੇ ਹੋ ਸੂਜੀ ਦੀ ਬਰਫੀ। ਤੇ ਕਿੱਦਾਂ ਲੱਗੀ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।